ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਰੈੱਡ ਕਲਰ ਦਾ ਬਟਨ ਸੋਹਰਾ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਜੇ ਕਿਸੇ ਵੀਰ ਨੇ ਖੇਤੀਬਾੜੀ ਦਾ ਕੋਈ ਵੀ ਸੰਦ ਖਰੀਦਣਾ ਜਾਂ ਵੇਚਣਾ ਹੋਵੇ ਤਾਂ ਆਪਣਾ WhatsApp number screen ਤੇ ਸ਼ੋਅ ਹੈ, ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ, ਫੋਟੋਆਂ ਤੇ ਪੂਰੀ ਜਾਣਕਾਰੀ ਸੈਂਡ ਕਰ ਸਕਦੇ ਹੋ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮੈਸੀ ਫਰਗੂਸਨ ਪਚਾਨਵੇਂ ਸੌ ਟਰੈਕਟਰ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਟਰੈਕਟਰ ਦੀ ਪੂਰੀ ਫੁੱਲ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ ਤੇ ਮਾਲਕ ਵੀਰਾਂ ਦਾ ਨੰਬਰ ਵੀ ਲਾਸਟ 'ਚ ਦੇਵਾਂਗੇ। ਮੈਸੀ ਫਰਗੂਸਨ ਪਚਾਨਵੇਂ ਸੌ ਟਰੈਕਟਰ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ, double distributer reverse P T O ਦੇ ਵਿੱਚ ਟਰੈਕਟਰ ਹੈ ਜੀ। ਓਰੀਜਨਲ ਵੇਟ ਲੱਗੇ ਹੋਇਆ ਟਰੈਕਟਰ ਨੂੰ ਜੀ। ਪਾਵਰ ਸਟੀਅਰਿੰਗ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਹੈ। ਘੋੜਾ ਬੰਪਰ ਟਰੈਕਟਰ ਨੂੰ ਲੱਗਾ ਹੋਇਆ, ਫਾਈਬਰ ਹੁੱਡ ਛਤਰੀ ਵਿੱਚ ਟਰੈਕਟਰ ਹੈ ਜੀ। ਇੱਕ ਹੱਥ ਚੱਲਿਆ ਹੋਇਆ, ਖੇਤੀ 'ਚ ਚੱਲਿਆ ਹੋਇਆ ਟਰੈਕਟਰ ਹੈ ਜੀ। ਫਸਟ ਓਨਰ ਟਰੈਕਟਰ ਆ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਰੰਗ ਪੇਂਟ ਦਾ ਬੰਪਰ ਟੂ ਲਿੰਕਾਂ ਤੱਕ ਸਾਰਾ ਓਰੀਜਨਲ ਪੇਂਟ ਹੈ। ਬਹੁਤ ਹੀ ਵਧੀਆ ਸ਼ੋਰੂਮ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ। ਦੋ ਹਜ਼ਾਰ ਸਤਾਰਾਂ model, Punjab number, first owner, new tyre, double distributor, reverse P T O ਦੇ ਵਿੱਚ ਟਰੈਕਟਰ ਹੈ ਜੀ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਘੋੜਾ ਬੰਪਰ ਟਰੈਕਟਰ ਨੂੰ ਲੱਗਾ ਹੋਇਆ, ਫਾਈਬਰ ਹੁੱਡ ਛਤਰੀ ਦੇ ਵਿੱਚ ਟਰੈਕਟਰ ਹੈ ਜੀ। ਓਰੀਜਨਲ ਮੈਸੀ ਦੇ ਵੇਟ ਲੱਗੇ ਹੋਏ ਆ, ਨਿਊ ਟਾਇਰ ਹੈ ਟਰੈਕਟਰ ਦੇ ਬਿਲਕੁਲ। ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਇੰਜਨ ਗੇਅਰ ਲਿਫਟ ਦੀ ਬਿਲਕੁਲ ਗਾਰੰਟੀ ਹੈ ਮਾਲਕ ਵੀਰਾਂ ਵੱਲੋਂ। ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ ਜੀ, ਖੇਤੀ ਵਿੱਚ ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ। ਟਰੈਕਟਰ ਦੀ ਜੋ ਡਿਮਾਂਡ ਹੈ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਹੋ ਜੂ। ਮਾਲਕ ਵੀਰਾਂ ਦਾ ਏਰੀਆ ਮੋਗਾ, ਧਰਮਕੋਟ ਕੋਲੇ ਪਿੰਡ ਆ ਮਾਲਕ ਵੀਰਾਂ ਦਾ। ਘਰੇਲੂ ਖੇਤੀ 'ਚ ਚੱਲਿਆ ਹੋਇਆ ਟਰੈਕਟਰ ਆ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਐਮ ਆਰ ਐਫ ਕੰਪਨੀ ਦੇ ਬਿਲਕੁਲ ਨਿਊ ਟਾਇਰ ਲੱਗੇ ਹੋਏ ਆ। ਦੋ ਹਜ਼ਾਰ ਸਤਾਰਾਂ ਮਾਡਲ ਮੈਸੀ ਫਰਗੂਸਨ ਪਚਾਨਵੇਂ ਸੌ, power steering, double distributor, reverse P T O ਦੇ ਵਿੱਚ ਟਰੈਕਟਰ ਹੈ ਜੀ। ਘੋੜਾ ਬੰਪਰ ਟਰੈਕਟਰ ਨੂੰ ਲੱਗਾ ਹੋਇਆ, ਫਾਈਬਰ ਹੁੱਡ ਛਤਰੀ, ਓਰੀਜਨਲ ਨਾਲ ਦੇ ਵੇਟ, ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈ। ਧਰਮਕੋਟ, ਜ਼ਿਲ੍ਹਾ ਮੋਗਾ, ਉੱਥੇ ਮਾਲਕ ਵੀਰਾਂ ਦਾ ਪਿੰਡ ਹੈ। ਜਿਸ ਕਿਸੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ ਤਾਂ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਵੀ ਸਕਰੀਨ 'ਤੇ ਸ਼ੋਅ ਹੋ ਰਿਹਾ, ਇਸ ਨੰਬਰ 'ਤੇ ਕਨੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਆਲ ਓਰੀਜਨਲ ਪੇਂਟ ਹੈ ਟਰੈਕਟਰ ਦਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ, ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਕਰੋ ਜੀ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।